ਕਿ ਕੈਬਨਿਟ ਮੰਤਰੀ ਸੰਜੀਵ अरोੜਾ ਨੇ ਬਿਜਲੀ ਸੁਧਾਰਾ ਬਾਰੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਇੱਕ ਵੱਡਾ ਬਦਲਾ ਕੀਤਾ ਗਿਆ ਹੈ ਜਿਸ ਦੇ ਵਿੱਚ ਕਿਹਾ ਹੈ ਕਿ ਬਿਜਲੀ ਕਨੈਕਸ਼ਨ ਦੀ ਮੰਗ ਕਰਨ ਵਾਲੇ ਕਿਸੇ ਵੀ ਵਿਅਕਤੀ ਨੂੰ ਐਨਓਸੀ ਦੀ ਲੋੜ ਨਹੀਂ ਪਵੇਗੀ ਸਿਰਫ ਦੋ ਦਸਤਾਵੇਜ਼ਾਂ ਦੀ ਲੋੜ ਹੁੰਦੀ ਹੈ ਰਜਿਸਟਰੀ ਜਾਂ ਲੀਜ਼ ਡੀਡ ਅਤੇ ਇੱਕ ਪਛਾਣ ਪੱਤਾ ਸੰਜੀਵ अरोੜਾ ਨੇ ਕਿਹਾ ਕਿ ਜਦੋਂ ਬਿਜਲੀ ਕਨੈਕਸ਼ਨ ਉਪਲਬਧ ਨਹੀਂ ਹੁੰਦੇ ਤਾਂ ਲੋਕ ਗੈਰ ਕਾਨੂੰਨੀ ਕਨੈਕਸ਼ਨ ਲਗਾਉਣ ਦਾ ਸਹਾਰਾ ਲੈਂਦੇ ਨੇ ਜਿਸ ਕਾਰਨ ਜੁਰਮਾਨੇ ਵੀ ਲਗਾਤਾਰ ਵਧ ਰਹੇ ਨੇ ਜਿਸ ਦੇ ਨਾਲ ਲੋਕਾਂ ਦੇ ਲਈ ਭੁਗਤਾਨ ਕਰਨਾ ਵੀ ਬੇਹਦ ਮੁਸ਼ਕਲ ਹੋ ਗਿਆ ਹੈ ਅਰੋੜਾ ਨੇ ਕਿਹਾ ਕਿ ਭਾਵੇਂ ਇਹ ਗੈਰ ਕਾਨੂੰਨੀ ਸੁਸਾਇਟੀ ਹੋਵੇ ਜਕਰ ਨਗਰ ਨਿਗਮ ਕਾਉਂਸਲ ਗਮਾਡਾ ਜਾਂ ਪੀ ਡਬਲਯੂ ਡੀ ਜ਼ਿੰਮੇਵਾਰੀ ਦਿੱਲੀ ਜ਼ਿੰਮੇਵਾਰ ਹੈ 스마트 ਮੀਟਰ ਬਿਲਿੰਗ ਪ੍ਰਕਿਰਿਆ ਬਾਰੇ ਉਹਨਾਂ ਕਿਹਾ ਕਿ ਪੰਜਾਬ ਕੇਂਦਰ ਸਰਕਾਰ ਦੁਆਰਾ ਜਾਰੀ ਕੀਤੇ ਜਾ ਰਹੇ 스마트 ਮੀਟਰਾਂ ਦੀ ਸੂਚੀ ਦੇ ਵਿੱਚ ਨਹੀਂ ਹੈ ਉਹਨਾਂ ਜ਼ੋਰ ਦੇ ਕੇ ਕਿਹਾ ਕਿ ਲੋਕ ਜੇਕਰ ਚਾਹਣ ਤਾਂ ਉਹਨਾਂ ਨੂੰ ਲਗਾ ਸਕਦੇ ਨੇ ਨਹੀਂ ਤਾਂ ਕੋਈ ਲੋੜ ਨਹੀਂ ਹੈ ਚਲ ਲਾਲ ਗਰਗ ਸ਼ਾਹ ਦਾ ਯਾਣਾ ਚਾਹਗਾ ਕਲਾਸਿਸ ਪਿੱਛੇ ਦੇ ਸਭ ਪੂਰੀ ਸੀ ਕਲਾਸ ਇਧਰ ਵਾਲੀ ਵੇ ਇਧਰ ਵਾਲੀ ਦੇਸ। ਪਾਟੇ ਦਾ ਫਿਲਮਾਂ ਦੇ। ਰੀ? ਇੱਕ ਮਿੰਟ। ਪਹਿਲਾਂ ਤਾਂ ਸਾਰੇ ਪ੍ਰੈਸ ਦੇ ਭਰਾਵਾ ਤੇ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਤੁਹਾਡੇ ਸਾਰੇ ਦਰਸ਼ਕਾਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ। ਅੱਜ ਅਸੀਂ ਇੱਕ ਰੈਗੂਲਰਲੀ ਅਸੀਂ ਪਾਵਰ ਰਿਫਾਰਮਸ ਦੀ ਅਨਾਉਂਸਮੈਂਟ ਕਰ ਰਹੇ ਹਾਂ ਅੱਜ ਅਸੀਂ ਇੱਕ ਬੜਾ ਵੱਡਾ ਪਾਵਰ ਰਿਫਾਰਮ ਲੈ ਕੇ ਆ ਰਹੇ ਹਾਂ ਔਰ ਉਹਦੀ ਅਨਾਉਂਸਮੈਂਟ ਕਰ ਰਹੇ ਹਾਂ ਉਹ ਇਹ ਹੈ ਕਿ ਅੱਜ ਤੋਂ ਬਾਅਦ ਕਿਸੇ ਨੂੰ ਕਨੈਕਸ਼ਨ ਚਾਹੀਦਾ ਉਹਨੂੰ ਕੋਈ ਵੀ ਐਨਓਸੀ ਦੀ ਲੋੜ ਨਹੀਂ ਹੈਗੀ ਵੀ ਆਰ ਗੋਇੰਗ ਅਵੇ ਵਿਦ ਆਲ ਨੋਬਜੈਕਸ਼ਨ ਸਰਟੀਫਿਕੇਟਸ ਐਸ ਫਾਰ ਐਸ ਨਿਊ ਪਾਵਰ ਕਨੈਕਸ਼ਨ ਇਸ ਕਨਸਰਨਡ ਜਿਹੜੀ ਕੇ ਸਾਡੀ ਲੀਡਰਸ਼ਿਪ ਹੈ ਸਾਡੇ ਆਨਰੇਬਲ ਨੈਸ਼ਨਲ ਕਨਵੀਨਰ ਕੇਜਰੀਵਾਲ ਜੀ ਸਾਡੇ ਆਨਰੇਬਲ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਇਹ ਉਹਨਾਂ ਦੀ ਗਾਈਡੈਂਸ ਹੈ ਉਹਨਾਂ ਨੇ ਸਾਨੂੰ ਕਿਹਾ ਕਿ ਬੜੀ ਕੰਪਲੇਂਟਸ ਆ ਰਹੀਆਂ ਔਰ ਸਾਡੇ ਕੋਲ ਵੀ ਬੜੀਆਂ ਕੰਪਲੇਂਟਸ ਆ ਰਹੀਆਂ ਸੀ ਇਹ ਲੋਕੀ ਕਨੈਕਸ਼ਨ ਅਪਲਾਈ ਕਰ ਦਿੰਦੇ ਸੀ ਕਿੰਨੇ ਕਿੰਨੇ ਮਹੀਨੇ ਉਹਨਾਂ ਨੂੰ ਕਲੈਕਸ਼ਨ ਕਨੈਕਸ਼ਨ ਨਹੀਂ ਮਿਲਦੇ ਔਰ ਮੇਨ ਰੀਜ਼ਨ ਇਹਦਾ ਇਹ ਹੁੰਦਾ ਸੀਗਾ ਕਿ ਉਹਨਾਂ ਕੋਲ ਐਨਓਸੀ ਨਹੀਂ ਹੁੰਦਾ ਸੀ ਦੇਖੋ ਬਿਜਲੀ ਬੋਰਡ ਇੱਕ ਇੰਡੀਪੈਂਡੈਂਟ ਬਾਡੀ ਹੈਗੀ ਹੈ ਅਸੀਂ ਇਹ ਚਾਹੁੰਦੇ ਆਂ ਵੀ ਅਸੀਂ ਤਾਂ ਲੋਕਾਂ ਨੂੰ ਬਿਜਲੀ ਦਈਏ ਕਿਸੇ ਹੋਰ ਡਿਪਾਰਟਮੈਂਟ ਨੇ ਜੇ ਐਨਓਸੀ ਨਹੀਂ ਦਿੱਤਾ ਪਹਿਲੀ ਗੱਲ ਤਾਂ ਲੋਕੀ ਕਿਉਂ ਪ੍ਰੋਬਲਮ 'ਚ ਆ ਔਰ ਅਸੀਂ ਆਪਣੀ ਬਿਜਲੀ ਕਿਉਂ ਨਾ ਵੇਚ ਸਕੀ ਚਾਹੇ ਕਮਰਸ਼ੀਅਲ ਹੈ ਰੈ residen tial ਹੈ ਇੰਡਸਟਰੀਅਲ ਹੈ ਵਾਈ ਵੀ ਸ਼ੁੱਡ ਨਾਟ ਬੀ ਏਬਲ ਟੂ ਸੇਲ ਓਵਰ ਪਾਵਰ ਟੂ ਪੀਪਲ ਇਹ ਅ ਪਿੱਛੇ ਤੁਹਾਨੂੰ ਪਤਾ ਗਰਗ ਸਾਹਿਬ ਨੇ ਜੁਆਇਨ ਕੀਤਾ ਇਹਨਾਂ ਨਾਲ ਡਿਸਕਸ਼ਨ ਹੋਈ ਤੇ ਇਹਨਾਂ ਨੇ ਸਾਰਾ ਦੇਖੇ ਵੀ ਕਿਸ ਤਰ੍ਹਾਂ ਹੋ ਸਕਦਾ ਔਰ ਰੈਲੇਵੈਂਟ ਡਿਪਾਰਟਮੈਂਟਸ ਨਾਲ ਗੱਲ ਕਰਕੇ ਇਹ ਅਸੀਂ ਲੈਟਰ ਇਸ਼ੂ ਕਰਤਾ ਕਿ ਅੱਜ ਤੋਂ ਬਾਅਦ ਕੋਈ ਵੀ ਨਵਾਂ ਕਨੈਕਸ਼ਨ ਅਪਲਾਈ ਕਰੇਗਾ ਜਿੰਨੇ ਦਾ ਮਰਜ਼ੀ ਕਿਲੋਵੋਟ ਹੋਵੇ ਉਹਦਾ ਪਲਾਟ ਜਿੱਥੇ ਮਰਜ਼ੀ ਹੋਵੇ ਉਹ ਜਿੱਥੇ ਲਈ ਮਰਜ਼ੀ ਉਹਨੂੰ ਚਾਹੀਦਾ ਹੋਵੇ ਉਹਨੂੰ ਕਨੈਕਸ਼ਨ ਮਿਲੇਗਾ ਔਰ ਸਿਰਫ ਅਸੀਂ ਦੋ ਡਾਕੂਮੈਂਟਸ ਉਹਦੇ ਦੇਖਣੇ ਆ ਜੇ ਤਾਂ ਕਿਰਾਏ ਤੇ ਜਗ੍ਹਾ ਹੈ ਤਾਂ ਲੀਜ਼ ਡੀਡ ਜੇ ਉਹ ਮਾਲਕ ਹੈ ਤਾਂ ਉਹਦੀ ਮਲਕੀਅਤ ਦਾ ਡਾਕੂਮੈਂਟ ਔਰ ਉਸ ਤੋਂ ਇਲਾਵਾ ਸਿਰਫ ਇੱਕ ਡਾਕੂਮੈਂਟ ਹੋਰ ਚਾਹੀਦਾ ਉਹ ਹੈ ਕਿ ਉਹਦਾ ਪ੍ਰੂਫ ਕੋਈ ਵੀ ਚਾਏ ਪ੍ਰੈਫਰੇਬਲੀ ਆਧਾਰ ਕਾਰਡ ਜੇ ਆਧਾਰ ਕਾਰਡ ਕਿਸੇ وجہ ਨਾਲ ਉਹਦਾ ਗੁੰਮ ਗਿਆ ਜਾਂ ਉਹਦੇ ਕੋਲ ਕਾਪੀ ਨਹੀਂ ਹੈਗੀ ਤਾਂ ਤਿੰਨ ਚਾਰ ਆਪਸ਼ਨਾਂ ਅਸੀਂ ਹੋਰ ਕਰਦੇ ਹਾਂ ਡਰਾਈਵਿੰਗ ਲਾਇਸੈਂਸ ਵੋਟਰ ਆਈਡੀ ਜਿਹਦੇ 'ਚ ਐਡਰੈਸ ਹੋਵੇ ਜਾਂ ਪਾਸਪੋਰਟ ਦੀ ਕਾਪੀ ਬਟ ਫਰਸਟ ਪ੍ਰੈਫਰੈਂਸ ਵੁੱਡ ਬੀ ਆਧਾਰ ਕਾਰਡ ਔਰ ਉਹ ਜੇ ਕਾਰਪੋਰੇਸ਼ਨ ਚਾ ਸਾਨੂੰ ਕਾਰਪੋਰੇਸ਼ਨ ਦਾ ਐਨਓਸੀ ਦੀ ਲੋੜ ਨਹੀਂ ਜੇ ਪੂਡਾ ਚਾ ਗਲਾਡਾ ਗਮਾਡਾ ਅੰਮ੍ਰਿਤਸਰ ਡਿਵੈਲਪਮੈਂਟ ਕੋਈ ਵੀ ਡਿਵੈਲਪਮੈਂਟ ਅਥਾਰਟੀ ਹੈ ਸਾਨੂੰ ਕੋਈ ਵੀ ਐਨਓਸੀ ਦੀ ਲੋੜ ਨਹੀਂ ਹੈਗੀ ਇਹਦੇ ਨਾਲ ਲੋਕਾਂ ਦਾ ਬੈਨੀਫਿਟ ਹੋਏਗਾ ਔਰ ਬਿਜਲੀ ਬੋਰਡ ਦਾ ਵੀ ਬੈਨੀਫਿਟ ਹੋਏਗਾ ਲੋਕਾਂ ਦਾ ਇੱਕ ਬੈਨੀਫਿਟ ਇਹ ਹੋਏਗਾ ਕਿ ਫਾਲਟ ਘੱਟ ਪੈਣਗੇ ਅੱਜ ਦੀ ਡੇਟ 'ਚ ਕੀ ਹੁੰਦਾ ਕਿ ਸਾਡੇ ਕੋਲ ਐਕਚੁਅਲ ਇਨਫੋਰਮੇਸ਼ਨ ਹੀ ਨਹੀਂ ਹੁੰਦੀ ਕੋਈ ਨਾਲ ਦੇ ਦੇ ਮੀਟਰ ਤੋਂ ਤਾਰ ਖਿੱਚ ਲੈਂਦਾ ਸਾਡੀ ਕਿਤਾਬਾਂ 'ਚ ਦਿਖਾ ਰਿਹਾ ਉਹਦੇ ਕੋਲ 20 ਕਿਲੋਵਾਟ ਕਨੈਕਸ਼ਨ ਲੱਗਿਆ ਅਸੀਂ 20 ਕਿਲੋਵਾਟ ਦੇ ਹਿਸਾਬ ਨਾਲ ਟਰਾਂਸਫਾਰਮਰ ਲਗਾਤਾ ਤਿੰਨ ਤਾਰਾਂ ਉਹਦੇ 'ਚੋਂ 20-20 ਦੀਆਂ ਹੋਰ ਚੱਲ ਨਹੀਂ ਆ ਕਿਉਂਕਿ ਬਾਕੀਆਂ ਨੂੰ ਹਲੇ ਕਨੈਕਸ਼ਨ ਨਹੀਂ ਹੋਇਆ ਰਿਲੀਜ਼ ਐਕਚੁਅਲੀ 80 ਕਿਲੋਵਾਟ ਚੱਲ ਰਿਹਾ ਅਸੀਂ ਟਰਾਂਸਫਾਰਮਰ ਦੀ ਪਲੈਨਿੰਗ ਕਿੱਦਾਂ ਕਰਾਂਗੇ ਆਊਟੇਜਸ ਘਟਣਗੀਆਂ PSPCL ਦੀ ਵੀ ਇਨਕਮ ਵਿੱਚ ਫਰਕ ਪੈਣਾ ਚਾਹੀਦਾ ਕਿਉਂਕਿ ਉਹਦਾ ਇੱਕ ਰੀਜ਼ਨ ਹੈ ਕਿ ਜਦੋਂ ਕਿਸੇ ਨੂੰ ਕਨੈਕਸ਼ਨ ਨਹੀਂ ਮਿਲਦਾ ਉਹ ਫਿਰ ਕੁੰਡੀਆਂ ਵੀ ਲਾਂਦੇ ਇਹ ਸੰਤਾ ਬਿਜਲੀ ਚਾਹੀਦੀ ਜੀ ਔਰ ਉਹਦੇ ਨਾਲ ਕੀ ਹੁੰਦਾ ਲੋਕਾਂ ਦਾ ਇੰਨਾ ਨੁਕਸਾਨ ਹੁੰਦਾ ਕਿਸੇ ਨੇ 6 ਮਹੀਨੇ ਕੁੰਡੀ ਲਾਈ ਰੱਖੀ ਕਿਸੇ ਨੇ ਸਾਲ ਲਾਈ ਰੱਖੀ ਕਿਸੇ ਨੇ 2 ਸਾਈ ਉਹਦੀ ਪੈਨਲਟੀ ਇੰਨੀ ਬਣ ਜਾਂਦੀ ਮੈਂ 25 25 ਗੱਜ ਦੇ ਮਕਾਨਾਂ ਤੇ 1.5 1.5 2 2 ਲੱਖ ਰੁਪਈਆ ਪੈਨਲਟੀ ਲੱਗਦੇ ਦੇਖੀ ਜੇ ਦੀ ਫਿਰ ਅੱਗੇ ਦਲੀਲ ਅਪੀਲ ਨਹੀਂ ਹੁੰਦੀ ਜੇ ਅਪੀਲ ਤੁਸੀਂ ਕਰਨੀ ਵੀ ਹੈ ਪਹਿਲੀ ਗੱਲ ਤਾਂ ਉਹਦੀ ਸੁਣਵਾਈ ਨਹੀਂ ਹੋਣੀ ਜੇ ਸੁਣਵਾਈ ਹੋਣੀ 50% ਤੁਹਾਨੂੰ ਪੈਸੇ ਜਮ੍ਹਾਂ ਕਰਾਣੇ ਪੈਣੇ ਹਨ ਔਰ ਦੂਜੀ ਗੱਲ ਇਹ ਹੈ ਸਾਡੀ ਪਲਾਨਿੰਗ ਬੈਟਰ ਹੋ ਜਾਏਗੀ ਔਰ ਕੰਪਲੇਂਟਸ ਵੀ ਘਟਣਗੀਆਂ ਐਸ ਫਾਰ ਐਸ ਇਲੈਕਟ੍ਰਿਸਿਟੀ ਇਸ ਕਨਸਰਨਡ ਇਹ ਜਿਹੜਾ ਆਰਡਰ ਹੈ ਰਿਗਾਰਡਿੰਗ ਐਨਓਸੀਸ ਇਹ ਇਮੀਡੀਏਟਲੀ ਲਾਗੂ ਹੋ ਰਹੇ ਵਿਦ ਇਮੀਡੀਏਟ ਇਫੈਕਟ ਇਹ ਕੋਈ ਕੋਈ ਕਿਸੇ ਦਾ ਕੁਐਸਚਨ ਆ ਪੁੱਛੋ ਮੰਤਰੀ ਜੀ ਇਸ ਦੇ ਵੀ ਚਾਹੁੰਦਾ ਕਿ ਕਈ ਵਾਰ ਇਲੀਗਲ ਪਲਾਟਸ ਹੁੰਦੇ ਨੇ ਇਲੀਗਲ ਸੋਸਾਇਟੀਆਂ ਹੁੰਦੀਆਂ ਨੇ ਉਹਨਾਂ ਦੇ ਵਿੱਚ ਜਿਹੜੇ ਕਨੈਕਸ਼ਨ ਨੇ ਉਸ ਲਈ ਵੀ ਲਾਗੂ ਹਰ ਲਈ ਗੱਲ ਸੁਣੋ ਇਲੀਗਲ ਜਾਂ ਕਾਰਪੋਰੇਸ਼ਨ ਦੀ ਹੱਦ ਵਿੱਚ ਬਣੀ ਹੈ ਜਾਂ ਗਲਾਡਾ ਦੀ ਪੂਡਾ ਦੀ ਜਿੱਥੇ ਵੀ ਬਣੀ ਹੈ ਇਹ ਉਹਨਾਂ ਦੀ ਰਿਸਪੌਂਸਿਬਿਲਟੀ ਉਹਨਾਂ ਨੇ ਜੋ ਐਕਸ਼ਨ ਲੈਣਾ ਲੈਣ ਜੇ ਸਾਨੂੰ ਕੋਈ ਡਿਪਾਰਟਮੈਂਟ ਕਹੇਗਾ ਔਰ ਐਕਟ ਵਿੱਚ ਅਸੀਂ ਉਹਦਾ ਕਹਿਣਾ ਮੰਨਣਾ ਬਾਅਦ ਵਿੱਚ ਅਸੀਂ ਕੱਟ ਦਾਂਗੇ ਪਰ ਅਸੀਂ ਕਨੈਕਸ਼ਨ ਦੇਣ ਲੱਗੇ ਆ ਕੋਈ ਐਨਓਸੀ ਦੀ ਰਿਕੁਆਇਰਮੈਂਟ ਨਹੀਂ ਬੋਥ ਰੈ residenital ਐਂਡ ਕਮਰਸ਼ੀਅਲ residenital ਕਮਰਸ਼ੀਅਲ ਯੈਸ ਬੋਥ ਅੰਡਰਸਟੈਂਡਿੰਗ ਇੰਡਸਟਰੀਅਲ ਦੇ ਆਪਣੇ ਡਾਕੂਮੈਂਟਸ ਹੁੰਦੇ ਆ ਇੰਡਸਟਰੀਅਲ ਦਾ ਕੋਈ ਪਹਿਲਾਂ ਵੀ ਐਨਓਸੀ ਹੈ ਨਹੀਂ ਤੇ ਇੰਡਸਟਰੀਅਲ ਦਾ ਬਟ ਕਮਰਸ਼ੀਅਲ ਤੇ ਰੈ residenital ਬੋਥ ਆਰ ਕਵਰਡ ਹਾਂ ਹੋਰ ਦੱਸੋ ਕੋਈ ਸਵਾਲ ਨਮੀ ਸਰ ਪਾਲਿਸੀ ਇਗੜੀ ਹੈਗੀ ਆਪਾਂ ਇੰਡਸਟਰੀਅਲ ਪਾਲਿਸੀ ਦੀ ਕਰਦੇ ਆਂ ਨਹੀਂ ਪਹਿਲਾਂ ਅੱਜ ਬਿਜਲੀ ਬਾਰੇ ਇਹਦਾ ਬਾਰੇ ਪੁੱਛੋ ਜੇ ਕੋਈ ਹੈ ਫਿਰ ਮੈਂ ਇੰਡਸਟਰੀ ਤੇ ਵੀ ਜਾਂਦਾ ਬਿਜਲੀ ਵਾਲਾ ਸਰ ਇੱਕ ਜਿਹੜਾ ਕਿਸਾਨਾਂ ਨੇ ਕਹੇ ਵੀ ਜੇ 스마트 ਮੀਟਰ ਨੂੰ ਲੈ ਕੇ 30 ਆਪਣੀ 30 ਤਰੀਕ ਦਾ लास्ट ਹੈਗੀ ਨਵੰਬਰ ਦੀ ਸੈਂਟਰ ਨੇ ਜਵਾਬ ਮੰਗਿਆ ਹੋਇਆ ਬਿਜਲੀ ਸ਼ੋਧ ਦਿਲਤੇ ਉਹਦੇ ਤੇ ਵੀ ਪੰਜਾਬ ਦਾ ਕੀ ਸਟੈਂਡ ਹੈ ਕਦੇ ਨਹੀਂ ਇਸ ਨੂੰ ਕਰਾਂ ਇਹ ਐਸਟਰਾ ਹੈ ਪਹਿਲੀ ਗੱਲ ਤਾਂ ਉਹਨਾਂ ਨੇ ਸਟੇਟਾਂ ਅਨਾਉਂਸ ਕਰਤੀਆਂ ਸੈਂਟਰ ਨੇ ਉਹ ਬਿੱਲ ਦੇ ਉੱਤੇ ਉਹਦੇ ਵਿੱਚ ਪੰਜਾਬ ਹਲੇ ਹੈ ਨਹੀਂ ਤਾਂ ਕਿ ਜਿਹੜਾ ਸਮਾਰਟ ਮੀਟਰ ਹੈਗਾ ਉਹ ਸੀ ਕੋਈ ਕਿਸੇ ਨੂੰ ਜ਼ਬਰਦਸਤੀ ਨਹੀਂ ਲਗਾ ਰਹੇ ਦੇ ਰਹੇ ਕੁਝ ਨਹੀਂ ਜੇ ਕਿਸੇ ਨੇ ਆਪਟ ਕਰਨਾ ਕਰ ਲਵੇ ਇੰਡਸਟਰੀਲੀ ਅਸੀਂ ਕੰਪਲਸਰੀ ਕਰ ਰਹੇ ਹਾਂ ਕਮਰਸ਼ੀਅਲੀ ਕਰ ਰਹੇ ਹਾਂ ਬਟ ਰੈਜ਼ੀਡੈਂਸ਼ੀਅਲ ਫਾਰਮਰ ਜੇ ਕਿਸੇ ਨੇ ਲਵਾਣਾ ਲਵਾ ਲੈ ਨਹੀਂ ਲਵਾਣਾ ਪਰ ਇੱਕ ਗੱਲ ਮੈਂ ਤੁਹਾਨੂੰ ਦੱਸਾਂ ਸਮਾਰਟ ਮੀਟਰ ਦੀ ਐਕਿਊਰੇਸੀ ਬੈਟਰ ਲਾਸਸ ਕਾਠੇਗੇ ਆ ਇਹਦਾ ਫਾਇਦਾ ਹੀ ਆ ਪਰ ਉਹ ਆਪੇ ਟਾਈਮ ਨਾਲ ਸਮਝਣਗੇ ਅਸੀਂ ਜ਼ਬਰਦਸਤੀ ਕਿਸੇ ਨੂੰ ਨਹੀਂ ਕਰਦੇ ਉਹਦੇ ਵਿੱਚ ਆ ਰਿਹਾ ਕਿ ਨਵਾਂ ਜੋ ਵੀ ਕਨੈਕਸ਼ਨ ਲੈ ਰਹੇ ਉਹਦਾ 스마트 ਮੀਟਰ ਹੀ ਲਵਾਇਆ ਜਾ ਉਹ ਕਿਉਂਕਿ ਸਾਡੇ ਕਿਉਂਕਿ ਕਿਉਂਕਿ ਉਹ ਸਾਨੂੰ ਉੱਪਰੋਂ ਆਡੀਐਸ ਚ ਸਾਨੂੰ ਉੱਪਰੋਂ ਇਨਸਟਰਕਸ਼ਨਾਂ ਹੈਗੀਆਂ ਸੈਂਟਰ ਤੋਂ ਕਿ ਜੇ ਤੁਸੀਂ ਕੋਈ ਮੀਟਰ ਰਿਪਲੇਸ ਕਰਨਾ ਹੈ ਜਾਂ ਨਵਾਂ ਮੀਟਰ ਲਗਾਉਣਾ ਹੈ ਉਹ 스마트 ਮੀਟਰ ਹੀ ਲਗਾਓ ਇੱਕ ਹੋਰ ਚੀਜ਼ ਹੈ ਉਸ ਦੇ ਵਿੱਚ ਅਮੂਮਨ 50 ਜਾਂ 55 ਦਿਨ ਦਾ ਬਿੱਲ ਆਉਂਦਾ ਜਿਹੜੀ ਰੀਡਿੰਗ ਹੁੰਦੀ ਹੈ ਇਸ ਦੇ ਵਿੱਚ 1 ਮਹੀਨੇ ਦਾ ਬਿੱਲ ਆ ਰਿਹਾ ਇਹ ਵੀ ਇੱਕ ਢਿੱਕਤ ਆ ਰਹੀ ਹੈ ਉਹ ਇਹ ਗੱਲ ਮੈਨੂੰ ਪਤਾ ਨਹੀਂ ਸੀ ਤੁਸੀਂ ਦੱਸਿਆ ਇਹ ਸੀਐਮਡੀ ਸਾਹਿਬ ਦੇਖੇ ਦੇਖ ਲੈਂਦੇ ਆ ਉਹ ਤਾਂ ਦੇਖੋ ਸਾਈਕਲ ਤਾਂ ਸੇਮ ਹੀ ਰਹਿ ਸਕਦਾ ਉਹਦਾ 스마트 ਮੀਟਰ ਚ ਤੁਸੀਂ ਚਾਹੇ 40 ਦਿਨ ਕਰ ਲਓ ਜਾਂ 50 ਦਿਨ ਕਰ ਲਓ ਇਹ ਨਹੀਂ ਅਸੀਂ ਫਰਕ ਰੱਖਾਂਗੇ ਜੋ ਦੂਜੇ ਮੀਟਰਾਂ ਤੇ ਸਾਈਕਲ ਆ ਉਹੀ ਅਦੇ ਤੇ ਰੱਖਾਂਗੇ ਹਾਂਜੀ ਹੁਣ ਤੁਸੀਂ ਇੰਡਸਟਰੀਅਲ ਸਾਹਿਬ ਨੇ ਮੈਂ ਇੰਡਸਟਰੀਅਲ ਪਾਲਿਸੀ ਹੈਗੀ ਆ ਉਹ ਕੱਦ ਤੱਕ ਆ ਜਾਈਗੀ ਇਹ ਜਨਵਰੀ 26 ਤੱਕ ਆ ਜਾਏਗੀ that is the outer limit ਅਸੀਂ ਕੋਸ਼ਿਸ਼ ਕਰ ਰਹੇ ਹਾਂ ਜਿੰਨੀ ਜਲਦੀ ਲਿਆ ਸਕੀਏ ਬਟ ਜਨਵਰੀ 26 ਤੱਕ ਪਾਲਿਸੀ ਆ ਜਾਏਗੀ ਜਿਹੜੀਆਂ ਕਮੇਟੀਆਂ ਆਪਾਂ ਬਣਾਈਆਂ ਸੀ ਉਹਨਾਂ ਦੀ ਰეკਮੈਂਡੇਸ਼ਨ ਸਾਰੀਆਂ 24 ਦੀ 24 ਕਮੇਟੀਆਂ ਦੀ ਰეკਮੈਂਡੇਸ਼ਨ ਆ ਚੁੱਕੀ ਹੈ ਪੰਜਾਬ ਇਨਵੈਸਟ ਇੰਡਸਟਰੀ ਡਿਪਾਰਟਮੈਂਟ ای ਐਂਡ ਵਾਈ ਪੀ ਡੀ ਸੀ ਸਾਰੇ ਅਸੀਂ ਇਕੱਠੇ ਬੈਠ ਕੇ ਮੀਟਿੰਗਸ ਕਰ ਰਹੇ ਹਾਂ ਅੱਜ ਵੀ 3 ਤੋਂ 6 ਤੱਕ ਮੈਂ ਕਿਹਾ ਅਗਲੇ 3 ਦਿਨ ਲਗਾਤਾਰ 3 ਤੋਂ 6 ਅਸੀਂ ਟਾਈਮ ਸਲੋਟ ਫਿਕਸ ਕੀਤਾ ਹੈ ਪਾਲਿਸੀਜ਼ ਦੇ ਉੱਤੇ ਮੀਟਿੰਗ ਕਰਦੇ ਹੈਗੇ ਸਰੋਣਾ ਸਾਹਿਬ ਇੰਜੀਨੀਅਰਸ ਦੀ ਬੋਡੀ ਪ੍ਰੋਟੈਸਟ ਤੇ ਕੁਝ ਐਡਮਿਨਿਸਟ੍ਰੇਟਿਵ ਜਿਹੜੇ ਆਰਡਰ ਸੋ ਮੰਗ ਰਹੇ ਕਿ ਉਹਦੇ ਬਾਰੇ ਥੋੜਾ ਜਿਹਾ ਕੀ ਕਾਜ ਹੈ ਤੁਸੀਂ ਜਨਾ ਸੋ ਇਹ ਅੱਜ ਪਤਾ ਲੱਗਿਆ ਸੀਗਾ ਸਾਨੂੰ ਤੇ ਅਸੀਂ ਇੱਕ ਇੰਜੀਨੀਅਰ ਦਾ ਸ਼ੋਪਾਸ ਕੀਤਾ ਸੀਗਾ ਸੋ ਕਿ ਉਹ ਬਿਨਾਂ ਪ੍ਰਵਾਨਗੀ ਤੋਂ ਗੈਰ ਹਾਜ਼ਰ ਸੀਗੇ ਉਹਦੇ ਬਾਰੇ ਐਸੋਸੀਏਸ਼ਨ ਨੇ ਸਾਨੂੰ ਦੱਸਿਆ ਕਿ ਕਿਉਂਕਿ ਉਹਨਾਂ ਦਾ ਸ਼ੋ ਪਾਲਸ WTD ਚ ਅਪਰੂਵ ਨਹੀਂ ਹੋਇਆ ਸੀ ਇਹ ਹਾਲ ਟਾਈਮ ਡਾਇਰੈਕਟਰ ਦੀ ਮੀਟਿੰਗ ਚ ਇਸ ਗਰਾਉਂਡ ਤੇ ਉਹਨਾਂ ਨੇ ਅੱਜ ਕਿਹਾ ਕਿ ਇਹ ਜਿਹੜਾ ਸ਼ੋ ਪਾਲਸ ਵਾਪਸ ਲਿਆ ਜਾਵੇ ਅਸੀਂ ਉਹਨਾਂ ਦੀ ਗੱਲ ਨੂੰ ਸਹੀ ਮੰਨਿਆ ਚਲੋ ਇਹਨੂੰ WTD ਚ ਅਪਰੂਵ ਨਹੀਂ ਕੀਤਾ ਗਿਆ ਸੀ ਉਹ ਵਾਪਸ ਲੈ ਲਿਆ ਸੋ ਇਸ਼ੂ ਹੈਜ਼ ਬੀਨ ਰਿਜ਼ੋਲਵਡ ਐਂਡ ਇਨ ਫਿਊਚਰ ਆਲਸੋ ਇਨਸਟਰਕਸ਼ਨਸ ਹੈਵ ਬੀਨ ਇਸ਼ੂਡ ਕਿ ਜੋ ਵੀ ਪ੍ਰੋਸੈਸ ਹੈ ਪੂਰੀ ਤਰ੍ਹਾਂ ਫਾਲੋ ਕੀਤਾ ਜਾਵੇ ਇੱਕ ਮੈਂ ਐਂਡ ਇਚ ਹੋਰ ਕਹਿਣਾ ਚਾਹਾਂਗਾ ਕਿ ਜਿਹੜੇ ਪਾਵਰ ਰਿਫਾਰਮਸ ਐ ਇਹ ਲਗਾਤਾਰ ਚੱਲਣਗੇ ਪਹਿਲਾ ਅਸੀਂ ਪਿਛਲੇ ਹਫਤੇ ਤੁਸੀਂ ਦੇਖਿਆ ਉਹਨਾਂ ਟੈਸਟ ਰਿਪੋਰਟ ਖਤਮ ਕਰਤੀ ਉਹਨਾਂ ਐਨਓਸੀ ਖਤਮ ਕਰਤਾ ਫਰਦਰ ਵੀ ਜੇ ਕੋਈ ਵੀ ਸਾਨੂੰ ਪਤਾ ਲੱਗੇਗਾ ਕਿ ਲੋਕਾਂ ਨੂੰ ਕਿਸੇ ਵੀ ਚੀਜ਼ ਕਰਕੇ ਪ੍ਰੋਬਲਮ ਐ ਵੀ ਵਿਲ ਲੈਕਟ ਅਪ ਔਨ ਇਟ ਤੇ ਸਾਡੀ ਕੋਸ਼ਿਸ਼ ਇਹ ਹੋਏਗੀ ਕਿ ਲੋਕਾਂ ਨੂੰ ਅਸੀਂ ਵੱਧ ਤੋਂ ਵੱਧ ਸਹੂਲਤ ਦੇ ਸਕੀਏ ਐਸ ਵਾਰ ਐਸ ਪੀ ਐਸ ਪੀ ਸੀ ਐਲ ਇਜ਼ ਕਨਸਰਨਡ ਇੱਕ ਮੈਂ ਤੁਹਾਨੂੰ ਫਿਗਰ ਦੇਣਾ ਚਾਹੁੰਦਾ ਮੈਂ ਪਿਛਲੇ ਸਾਲ ਦਾ ਸਾਰਾ ਡਾਟਾ ਕਢਾਇਆ ਜਿਹੜੀ ਟੈਸਟ ਰਿਪੋਰਟ ਅਸੀਂ ਖਤਮ ਕੀਤੀ ਹੈ 50 ਕਿਲੋਵੋਟ ਤੱਕ ਜਿੰਨੇ ਕਨੈਕਸ਼ਨ ਬਿਜਲੀ ਬੋਰਡ ਨੂੰ ਆਉਂਦੇ ਆ ਐਪਲੀਕੇਸ਼ਨਾਂ ਆਉਂਦੀਆਂ 97% ਤੋਂ ਉੱਪਰ ਜਿਹੜੀਆਂ ਐਪਲੀਕੇਸ਼ਨਸ ਆ ਉਹ 50 ਕਿਲੋਵੋਟ ਤੋਂ ਥੱਲੇ ਇਹਦਾ ਮਤਲਬ ਜਿਹੜੇ ਨਵੇਂ ਕੰਜ਼ਿਊਮਰ ਹੈ ਉਹਨਾਂ ਨੂੰ 97% of those consumers will be benefited ਜਿਹੜਾ ਕਿ ਅਸੀਂ ਟੈਸਟ ਰਿਪੋਰਟ ਆ ਦੰਨ ਵੇਵੇਦ ਕਰਤੀ ਹੈ ਔਰ ਉਸ ਤੋਂ ਉੱਪਰ ਵੀ ਜਿਹੜੇ ਹੈਗੇ ਉਹਨਾਂ ਨੂੰ ਟੈਸਟ ਰਿਪੋਰਟ ਲੈਣੀ ਪੈਗੀ ਉਹਨਾਂ ਦੇ ਬੈਨੀਫਿਟ ਦਾ ਹੈਗਾ ਪਰ ਉਹ ਲੈ ਕੇ ਕੋਈ ਪੀਐਸਪੀਸੀਐਲ ਦਾ ਕੋਈ ਵੀ ਅਫਸਰ ਜਾਂ ਇੰਪਲਾਈ ਉਹ ਵੈਰੀਫਾਈ ਨਹੀਂ ਕਰੇਗਾ ਐਸ ਲੌਂਗ ਐਸ ਉਹ ਆਪਣੇ ਰਿਕਾਰਡ ਵਿੱਚ ਰੱਖ ਰਹੇ ਹੈ ਫਰੋਮ ਅਪਰੂਵਡ ਇੰਜੀਨੀਅਰ ਥੈਂਕ ਯੂ ਜੀ ਥੈਂਕ ਯੂ ਵੈਰੀ ਮਚ ਥੈਂਕ ਯੂ